ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ ਸਾਂਝੀ ਸੋਚ ਟੀਵੀ ਤੇ ਰੁਖ ਕਰਦੇ ਹਾਂ ਇਸ ਵੇਲੇ ਵੱਡੀ ਖਬਰ ਦਾ, ਜੋ ਕਿ ਅਮਰੀਕਾ ਦੇ ਸੂਬਾ ਕੈਲੀਫੋਰਨੀਆ ਦੇ ਨਾਲ ਜੁੜੀ ਹੋਈ ਹੈ, ਜਿੱਥੇ Federal Court ਦੇ ਵੱਲੋਂ ਸਖਤੀ ਦਿਖਾਉਂਦੇ ਹੋਏ ਕੈਲੀਫੋਰਨੀਆ ਦੇ ਵੱਲੋਂ ਇੱਕ ਨਿਰਦੇਸ਼ ਜਿਹੜਾ ਜਾਰੀ ਕੀਤਾ ਗਿਆ ਸੀ ICE ਦੇ ਬਾਬਤ, ਤੇ ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ICE ਕਰਮਚਾਰੀ ਜੋ ਕਿ ਖਾਸ ਤੌਰ ਤੇ ਮਾਸਕ ਪਹਿਨਦੇ ਸੀ, ਤਾਂ ਕੈਲੀਫੋਰਨੀਆ ਸੂਬੇ ਦੇ ਵੱਲੋਂ ਉਹਨਾਂ ਦੇ ਮਾਸਕ ਪਹਿਨਣ ਦੇ ਉੱਤੇ ਰੋਕ ਲਗਾਇਆ ਗਿਆ ਸੀ ਕਿ ਕੋਈ ਵੀ ਜਦੋਂ ਗ੍ਰਿਫਤਾਰੀ ਹੋਏਗੀ ਤਾਂ ਮਾਸਕ ਕਰਮਚਾਰੀਆਂ ਦੇ ਫੇਸ ਦੇ ਉੱਤੇ ਨਹੀਂ ਹੋਣਾ ਚਾਹੀਦਾ। ਤਾਂ ਹੁਣ ਉਹ ਮਾਸਕ ਨਾ ਪਾਉਣ ਨੂੰ ਜਿਹੜਾ ਲੈ ਕੇ ਕੈਲੀਫੋਰਨੀਆ ਸਰਕਾਰ ਨੇ ਨਿਰਦੇਸ਼ ਜਾਰੀ ਕੀਤਾ ਸੀ ਤੇ ਉਸ ਦੇ ਉੱਤੇ Federal Court ਨੇ ਰੋਕ ਲਾ ਦਿੱਤੀ ਆ, ਤੇ ਹੁਣ ਦੁਬਾਰਾ ਫਿਰ ਜਿਹੜੇ ਨੇ ਕਰਮਚਾਰੀ ਨੇ, ICE ਦੇ ਕਰਮਚਾਰੀ ਨੇ, ਉਹ ਆਪਣਾ ਮਾਸਕ ਲਗਾ ਸਕਦੇ ਨੇ। ਉਹਦੇ ਲਈ ਸੋਮਵਾਰ ਨੂੰ ਫੈਡਰਲ ਜੱਜ ਨੇ ਕੈਲੀਫੋਰਨੀਆ ਦੇ ਉਸ ਕਾਨੂੰਨ ਉੱਤੇ, ਇਹ ਜਿਹੜੀ ਕਾਨੂੰਨ ਸੀ ਉਹਦੇ ਉੱਤੇ ਰੋਕ ਲਾ ਦਿੱਤੀ ਹੈ, ਜਿਸ ਅਧੀਨ ਫੈਡਰਲ ਇਮੀਗ੍ਰੇਸ਼ਨ ਏਜੰਟਾਂ ਨੂੰ ਚਿਹਰਾ ਢੱਕਣ ਤੋਂ ਰੋਕਿਆ ਜਾਣਾ ਚਾਹੀਦਾ ਸੀ। ਹਾਲਾਂਕਿ ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਫੈਡਰਲ ਤੇ ਜਿਹੜੇ ਰਾਜੀ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਦੇ ਲਈ ਆਪਣੀ ਏਜੰਸੀ ਦਾ ਨਾਂ ਤੇ ਵੈਧ ਨੰਬਰ ਸਾਫ਼ ਤੌਰ ਤੇ ਦਿਖਾਉਣਾ ਲਾਜ਼ਮੀ ਰਹੇਗਾ। ਤੇ ਕੈਲੀਫੋਰਨੀਆ ਸਤੰਬਰ ਦੇ ਵਿੱਚ ਗਵਰਨਰ ਗੈਵਿਨ ਨਿਊਸਮ ਦੇ ਵੱਲੋਂ ਦਸਤਖਤ ਕੀਤੇ ਜਿਹੜਾ ਬਿੱਲ ਤੋਂ ਬਾਅਦ ਇਹ ਗੱਲ ਸਾਹਮਣੇ ਹੋਈ, ਤਾਂ ਚਿਹਰਾ ਢੱਕਣ ਉੱਤੇ ਪਾਬੰਦੀ ਲਗਾਉਣ ਵਾਲਾ ਅਮਰੀਕਾ ਦਾ ਪਹਿਲਾ ਰਾਜ ਕੈਲੀਫੋਰਨੀਆ ਬਣਿਆ ਸੀ। ਤੇ ਇਹ ਬਿੱਲ ਜਿਹੜਾ ਉਹ ਪਿਛਲੇ ਗਰਮੀਆਂ ਦੌਰਾਨ ਲਾਸ ਐਂਜਲਸ ਦੇ ਵਿੱਚ ICE ਵੱਲੋਂ ਕੀਤੀਆਂ ਗਈਆਂ ਚਰਚਿਤ ਛਾਪੇਮਾਰ ਕਾਰਵਾਈਆਂ ਤੋਂ ਬਾਅਦ ਲਿਆਂਦਾ ਗਿਆ ਸੀ। ਟਰੰਪ ਪ੍ਰਸ਼ਾਸਨ ਨੇ ਨਵੰਬਰ ਦੇ ਵਿੱਚ ਇਸ ਕਾਨੂੰਨ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਸੀ ਤੇ ਟਰੰਪ ਦਾ ਦਲੀਲ ਸੀ ਕਿ ਇਹ ਕਾਨੂੰਨ ਫੈਡਰਲ ਅਧਿਕਾਰੀਆਂ ਦੀ ਸੁਰੱਖਿਆ ਦੇ ਲਈ ਖਤਰਾ ਬਣ ਸਕਦਾ ਹੈ, ਕਿਉਂਕਿ ICE ਏਜੰਟ ਪਹਿਲਾਂ ਹੀ ਧਮਕੀਆਂ, ਡੌਕਸਿੰਗ ਅਤੇ ਹਿੰਸਾ ਦਾ ਸਾਹਮਣਾ ਕਰ ਰਹੇ ਨੇ। ਤੇ ਜਸਟਿਸ ਡਿਪਾਰਟਮੈਂਟ ਨੇ ਇਹ ਕਿਹਾ ਕਿ ਇਹ ਕਾਨੂੰਨ ਸੰਵਿਧਾਨ ਦੀ ਉਲੰਘਣਾ ਹੈ, ਕਿਉਂਕਿ ਰਾਜ ਸਰਕਾਰ ਦੇ ਫੈਡਰਲ ਸਰਕਾਰ ਦੇ ਕੰਮਕਾਜ ਨੂੰ ਨਿਯੰਤਰਿਤ ਨਹੀਂ ਕਰ ਸਕਦੀ। ਵਿਭਾਗ ਦਾ ਕਹਿਣਾ ਇਹ ਸੀ ਕਿ ਫੈਡਰਲ ਅਧਿਕਾਰੀਆਂ ਨੂੰ ਇਹ ਫੈਸਲਾ ਕਰਨ ਦਾ ਹੱਕ ਹੋਣਾ ਚਾਹੀਦਾ ਕਿ ਉਹ ਡਿਊਟੀ ਦੌਰਾਨ ਮਾਸਕ ਪਹਿਨਣ ਜਾਂ ਨਾ। ਫੈਡਰਲ ਜੱਜ ਕ੍ਰਿਸਟੀਨਾ ਸਨਾਈਡਰ ਨੇ ਇਹ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਮਾਸਕ ਉੱਤੇ ਪਾਬੰਦੀ ਵਾਲਾ ਜਿਹੜਾ ਕਾਨੂੰਨ ਹੈ ਉਹ ਰਾਜੀ ਤੇ ਸਥਾਨਕ ਪੁਲਿਸ ਉੱਤੇ ਲਾਗੂ ਨਹੀਂ ਹੁੰਦਾ, ਜਿਸ ਕਾਰਨ ਇਹ ਫੈਡਰਲ ਸਰਕਾਰ ਦੇ ਨਾਲ ਭੇਦਭਾਵ ਕਰਦਾ ਹੈ, ਇਸ ਲਈ ਇਸ ਉੱਤੇ ਰੋਕ ਲਗਾਈ ਗਈ ਹੈ। ਇਸ ਦੇ ਨਾਲ ਹੀ ਅਮਰੀਕਾ ਦੀ ਅਟਾਰਨੀ ਜਨਰਲ ਪੈਮ ਬੌਂਡੀ ਨੇ ਇਸ ਫੈਸਲੇ ਨੂੰ ਅਦਾਲਤ ਵਿੱਚ ਵੱਡੀ ਜਿੱਤ ਕਰਾਰ ਦਿੱਤਾ ਅਤੇ ਕਿਹਾ ਕਿ ਫੈਡਰਲ ਏਜੰਟ ਸਿਰਫ ਆਪਣਾ ਕੰਮ ਕਰਨ ਕਰਕੇ ਨਿਯਮਤ ਤੌਰ ਦੇ ਉੱਤੇ ਹਮਲਿਆਂ ਦਾ ਨਿਸ਼ਾਨਾ ਬਣ ਰਹੇ ਨੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਸਟਿਸ ਡਿਪਾਰਟਮੈਂਟ ਹਮੇਸ਼ਾ ਆਪਣੇ ਫੈਡਰਲ ਅਧਿਕਾਰੀਆਂ ਦੇ ਨਾਲ ਖੜਾ ਰਹੇਗਾ। ਦੂਜੇ ਪਾਸੇ ਕੈਲੀਫੋਰਨੀਆ ਦੇ ਸੈਨੇਟਰ ਸਕਾਟ ਵਾਈਨਰ, ਜਿਨ੍ਹਾਂ ਨੇ ਇਹ ਬਿੱਲ ਪੇਸ਼ ਕੀਤਾ ਸੀ, ਉਹਨਾਂ ਨੇ ਕਿਹਾ ਕਿ ਉਹ ਤੁਰੰਤ ਨਵਾਂ ਕਾਨੂੰਨ ਲਿਆ ਦੇਣਗੇ ਤੇ ਜਿਸ ਵਿੱਚ ਰਾਜੀ ਪੁਲਿਸ ਨੂੰ ਵੀ, ਯਾਨੀ ਕਿ ਰਾਜ ਦੀ ਜਿਹੜੀ ਪੁਲਿਸ ਹੈ ਉਹਨੂੰ ਵੀ ਸ਼ਾਮਲ ਕੀਤਾ ਜਾਏਗਾ। ਤੇ ਉਹਨਾਂ ਦਾ ਦੋਸ਼ ਇਹ ਵੀ ਹੈ ਕਿ ICE ਤੇ ਬਾਰਡਰ ਪੈਟਰੋਲ ਦੇ ਅਧਿਕਾਰੀ ਡਰ ਦਾ ਮਾਹੌਲ ਬਣਾਉਣ ਦੇ ਨਾਲ ਨਾਲ ਜਵਾਬਦੇਹੀ ਤੋਂ ਬਚਣ ਦੇ ਲਈ ਚਿਹਰਾ ਢੱਕਦੇ ਨੇ। ਤੇ ਜੱਜ ਨੇ ਹਾਲਾਂਕਿ ਇੱਕ ਵੱਖਰਾ ਕਾਨੂੰਨ ਬਰਕਰਾਰ ਰੱਖਿਆ ਤੇ ਜਿਸ ਅਧੀਨ ਸਾਰੇ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਦੇ ਲਈ ਆਪਣੀ ਪਹਿਚਾਣ ਦਿਖਾਉਣੀ ਲਾਜ਼ਮੀ ਹੈ। ਇਹ ਫੈਸਲਾ ਦੇਸ਼ ਭਰ ਦੇ ਉੱਤੇ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਹੋਰ ਰਾਜ ਵੀ ਫੈਡਰਲ ਇਮੀਗ੍ਰੇਸ਼ਨ ਕਾਰਵਾਈਆਂ ਨੂੰ ਲੈ ਕੇ ਆਪਣੇ ਕਾਨੂੰਨ ਬਣਾਉਣ ਬਾਰੇ ਸੋਚ ਰਹੇ ਨੇ। ਕਈ ਡੈਮੋਕ੍ਰੈਟਿਕ ਨੇਤਾਵਾਂ ਦਾ ਮੰਨਣਾ ਇਹ ਹੈ ਕਿ ਚਿਹਰਾ ਢੱਕ ਕੇ ਕੀਤੀ ਜਾਣ ਵਾਲੀ ਕਾਰਵਾਈ ਲੋਕਾਂ ਦੇ ਵਿੱਚ ਡਰ ਅਤੇ ਬੇਭਰੋਸਗੀ ਨੂੰ ਵਧਾਉਂਦੀ ਹੈ। ਤੇ ਜੱਜ ਸਨਾਈਡਰ ਨੇ ਆਪਣੇ ਫੈਸਲੇ ਵਿੱਚ ਇਹ ਵੀ ਸੰਕੇਤ ਦਿੱਤਾ ਕਿ ਭਵਿੱਖ ਵਿੱਚ ਜੇ ਸਾਰੇ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਉੱਤੇ ਇੱਕਸਾਰ ਢੰਗ ਦੇ ਨਾਲ ਲਾਗੂ ਹੋਣ ਵਾਲਾ ਕਾਨੂੰਨ ਲਿਆਂਦਾ ਗਿਆ ਤਾਂ ਮਾਸਕ ਉੱਤੇ ਪਾਬੰਦੀ ਸੰਭਵ ਹੋ ਸਕਦੀ ਹੈ। ਹੁਣ ਫਿਲਹਾਲ ਦੀ ਘੜੀ ਪਰ ਇਹੀ ਹੈ ਕਿ ਫੈਡਰਲ ਜੱਜ ਕੋਰਟ ਦੇ ਵੱਲੋਂ ਜਿਹੜੀ ਹੈ ਉਹ ICE ਦੇ ਕਰਮਚਾਰੀਆਂ ਦੇ ਉੱਤੇ ਜੋ ਮਾਸਕ ਨਾ ਪਹਿਨਣ ਦਾ ਕਾਨੂੰਨ ਲਾਗੂ ਹੋਇਆ ਸੀ, ਉਸ ਦੇ ਉੱਤੇ ਰੋਕ ਲਗਾ ਦਿੱਤੀ ਹੈ ਤੇ ਹੁਣ ICE ਕਰਮਚਾਰੀ ਮਾਸਕ ਪਹਿਨ ਸਕਦੇ ਨੇ, ਕਿਉਂਕਿ ਉਹਨਾਂ ਦੇ ਲਈ ਵੀ ਉਹਨਾਂ ਦੀ ਪਹਿਚਾਣ ਕਿਤੇ ਨਾ ਕਿਤੇ ਖਤਰਾ ਹੋ ਸਕਦੀ ਹੈ। ਪਰ ਉਹਨਾਂ ਨੂੰ ਨੰਬ ਆਪਣੀ ਜਿਹੜੀ ਨੇਮ ਪਲੇਟ ਹੈ ਤੇ ਆਪਣਾ ਬੈਚ ਉਹ ਬਿਲਕੁਲ ਕਲੀਅਰਲੇ ਤੌਰ ਤੇ ਸਾਹਮਣੇ ਰੱਖਣਾ ਪਏਗਾ ਕਿ ਉਹਨਾਂ ਤੋਂ ਇਹ ਪਤਾ ਲੱਗ ਸਕੇ ਕਿ ਇਹ ਆਪਣੇ ICE ਦੇ ਕਰਮਚਾਰੀ ਨੇ। ਤੇ ਪਰ ਇਹ ਜ਼ਰੂਰ ਹੈ ਕਿ ਉਹ ਹੁਣ ਮਾਸਕ ਜ਼ਰੂਰ ਪਹਿਨਣਗੇ, ਉਹ ਆਪਣੀ ਕਾਰਵਾਈ ਵਿੱਚ ਦੂਜੇ ਲੋਕਾਂ ਦੇ ਵਿੱਚ ਦਖਲ ਨਹੀਂ ਦੇ ਸਕਦੇ।